ਉਹਨਾਂ ਦੇ ਕੋਲ ਇਸ ਕਿਸਮ ਦੀ ਕੋਈ ਮਰਿਆਦਾ ਪਰੰਪਰਾ ਨਹੀਂ ਹੈਗੀ ਕਿ ਸਿੱਖ ਕੌਮ ਦੇ ਮਸਲਿਆਂ ਦੇ ਉੱਤੇ ਉਹ ਆਪਣੇ ਪੰਜ ਬੰਦੇ ਇਕੱਠੇ ਕਰਕੇ, ਪੰਜ ਪਿਆਰੇ ਬਣ ਕੇ ਤੇ ਕੌਮ ਨੂੰ ਉਪਦੇਸ਼ ਦੇਣ। ਮੈਂ ਇਹਦੇ ਪਿੱਛੇ ਬਹੁਤ ਡੂੰਘੀ ਸਾਰੇ ਸਮਝਦਾ, ਸਿੱਖ ਕੌਮ ਦੀਆਂ ਮਰਿਆਦਾ ਤੇ ਪਰੰਪਰਾਵਾਂ ਨੂੰ ਇਹ ਪੂਰਾ ਘਾਣ ਕਰ ਰਹੇ ਨੇ, ਪੂਰਾ ਘਾਣ ਕਰ ਰਹੇ ਨੇ। ਇੱਥੇ ਫੈਸਲਾ ਜਿਹੜਾ ਹੈਗਾ ਪਟਨਾ ਸਾਹਿਬ ਦਾ, ਇਹ ਖਾਲੀ ਅਕਾਲੀ ਦਲ ਤੋਂ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਨ ਦਾ ਨਹੀਂ ਹੈ, ਇਹ ਸਮੁੱਚੇ ਪੰਥ ਦੀਆਂ ਮਰਿਆਦਾ ਤੇ ਪਰੰਪਰਾਵਾਂ ਦਾ ਕਤਲ ਕਰਨ ਦਾ ਕੰਮ ਇਹ ਘਟਨਾਵਾਂ ਕਰ ਰਹੇ ਨੇ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਕੀ ਹੈ ਜੇ ਉਸ ਨੂੰ ਪਹਿਲੇ ਕਹਤਾ ਤੇ ਹੁਣ ਤਨਖਾਹੀਆ ਦੇ ਦਿੱਤਾ ਨੇ। ਤਨਖਾਹੀਆ ਤਦ ਦੇਈਦਾ ਹੈ ਕਿ ਜਦ ਕੋਈ ਸੁਣਵਾਈ ਹੋਵੇ। ਤਾਂ ਤੁਸੀਂ ਉਹਨਾਂ ਦੇ ਦੋਸ਼ ਦੱਸੇ ਕੋਈ, ਤੁਹਾਡੇ ਦੋਸ਼ ਕੀ? ਤੁਸੀਂ ਇਹ ਦੋਸ਼ ਦੱਸੋ, ਬੈਠ ਕੇ ਚਲੋ ਜੀ।
ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਸਾਡੇ ਨਾਲ ਇਸ ਵੇਲੇ ਗੱਲ ਕਰਨ ਲਈ ਪਰਮਜੀਤ ਸਿੰਘ ਸਰਨਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਦੇ ਮੁਖੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰਨਾ ਸਾਹਿਬ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਤੁਸੀਂ, ਜਿਸ ਤਰੀਕੇ ਦੇ ਨਾਲ ਪੰਜਾਂ ਪਿਆਰਿਆਂ ਨੇ ਇਹ ਫੈਸਲਾ ਲਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਮਸਲਾ ਬੜਾ ਗੰਭੀਰ ਹੈਗਾ ਔਰ ਉਹਨਾਂ ਦੇ ਕੋਲ ਇਸ ਕਿਸਮ ਦੀ ਕੋਈ ਮਰਿਆਦਾ ਪਰੰਪਰਾ ਨਹੀਂ ਹੈਗੀ ਕਿ ਸਿੱਖ ਕੌਮ ਦੇ ਮਸਲਿਆਂ ਦੇ ਉੱਤੇ ਉਹ ਆਪਣੇ ਪੰਜ ਬੰਦੇ ਇਕੱਠੇ ਕਰਕੇ, ਪੰਜ ਪਿਆਰੇ ਬਣ ਕੇ ਤੇ ਕੌਮ ਨੂੰ ਉਪਦੇਸ਼ ਦੇਣ। ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਬੜੀ ਬੜੀ ਦੂਰੋਂ ਟੈਲੀਫੋਨ ਆ ਰਹੀਆਂ ਹਨ ਔਰ ਇਹਨਾਂ ਦੀ ਘੋਰ ਨਿੰਦਾ ਕੀਤੀ ਜਾ ਰਹੀ ਹੈ, ਭਾਵੇਂ ਉਹ ਬਿਹਾਰ ਦੇ ਸਿੱਖ ਨੇ, ਭਾਵੇਂ ਬੰਗਾਲ ਦੇ ਨੇ, ਭਾਵੇਂ ਕਰਨਾਟਕਾ ਦੇ ਨੇ। ਮੈਂ ਇਹਦੇ ਪਿੱਛੇ ਬਹੁਤ ਡੂੰਘੀ ਸਾਰੇ ਸਮਝਦਾ, ਸਿੱਖ ਕੌਮ ਦੀਆਂ ਮਰਿਆਦਾ ਤੇ ਪਰੰਪਰਾਵਾਂ ਦਾ ਇਹ ਪੂਰਾ ਘਾਣ ਕਰ ਰਹੇ ਨੇ, ਪੂਰਾ ਘਾਣ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਵਰਗੀ ਸ਼ਖਸੀਅਤ ਨੂੰ ਐਲਾਨ ਕਰਨਾ ਪਟਨਾ ਸਾਹਿਬ ਤੋਂ, ਇਹ ਕੋਈ ਛੋਟੀ ਗੱਲ ਨਹੀਂ ਹੈ। 2 ਦਿਨ ਪਹਿਲਾਂ ਤੱਕ ਇਹ ਅਕਾਲ ਤਖਤ ਦੇ ਮੌਜੂਦਾ ਜਥੇਦਾਰ ਦੇ ਸੰਪਰਕ ਸਨ ਕਿ ਅਸੀਂ ਇਸ ਨੂੰ ਖਤਮ ਕਿਵੇਂ ਕਰਨਾ ਹੈ, ਸਾਡੇ ਨਾਲ ਗੱਲਬਾਤ ਕੀਤੀ ਜਾਵੇ। ਮੈਂ ਇਹਦੇ ਪਿੱਛੇ ਉਹਨਾਂ ਤਾਕਤਾਂ ਨੂੰ ਸਮਝਦਾ ਵਾਂ ਜਿਹੜੀਆਂ ਤਾਕਤਾਂ ਪਿਛਲੇ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ, ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਕਮਜ਼ੋਰ ਕਰਨ ਤੇ ਲੱਗੀਆਂ ਹੋਈਆਂ ਨੇ।
ਔਰ ਇੱਥੇ ਫੈਸਲਾ ਜਿਹੜਾ ਹੈਗਾ ਪਟਨਾ ਸਾਹਿਬ ਦਾ, ਇਹ ਖਾਲੀ ਅਕਾਲੀ ਦਲ ਤੋਂ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਨ ਦਾ ਨਹੀਂ ਹੈ, ਇਹ ਸਮੁੱਚੇ ਪੰਥ ਦੀਆਂ ਮਰਿਆਦਾ ਤੇ ਪਰੰਪਰਾਵਾਂ ਦਾ ਕਤਲ ਕਰਨ ਦਾ ਹੈਗਾ ਮਸਲਾ। ਇਹ ਘਟਨਾਵਾਂ ਕਰ ਰਹੇ ਨੇ। ਇਸ ਦੇ ਲਈ ਮੈਂ ਭਾਵੇਂ ਮੈਨੂੰ ਕਿਸੇ ਨੂੰ ਚੰਗਾ ਲੱਗੇ, ਬੁਰਾ ਲੱਗੇ, ਮੈਂ ਨਹੀਂ ਹੈਗਾ, ਦੋ ਸੰਸਥਾਵਾਂ ਵੱਡੀਆਂ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਪਟਨਾ ਸਾਹਿਬ ਦੇ ਜਥੇਦਾਰ ਨੂੰ ਬੁਲਾਇਆ ਸੀ, ਗਿਆਨੀ ਬਲਦੇਵ ਸਿੰਘ ਨੂੰ ਬੁਲਾਇਆ ਸੀ। That was a blunder on their part ਵੀ ਉਹ ਆਪਣੇ ਆਪ ਤਨਖਾਹੀਆ ਕਰਾਰ ਦੇ ਰਹੇ ਨੇ ਬੈਠ ਕੇ ਕਰਕੇ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਕੀ ਹੈ ਜੇ ਉਸ ਨੂੰ ਪਹਿਲੇ ਕਹਤਾ ਤੇ ਹੁਣ ਤਨਖਾਹੀਆ ਦੇਤਾ ਨੇ। ਤਨਖਾਹੀਆ ਤਦ ਦੇਈਦਾ ਹੈ ਕਿ ਜਦ ਕੋਈ ਸੁਣਵਾਈ ਹੋਵੇ ਤਾਂ ਤੁਸੀਂ ਉਹਨਾਂ ਦੇ ਦੋਸ਼ ਦੱਸੇ ਵੀ ਤੁਹਾਡੇ ਦੋਸ਼ ਕੀ ਨੇ, ਤੁਸੀਂ ਇਹ ਦੋਸ਼ ਦੱਸੋ ਬੈਠ ਕੇ। ਚਲੋ ਜੀ ਇਹਨਾਂ ਨੂੰ ਉਹ ਹੋਇਆ। ਮੈਂ ਉਸ ਵਕਤ ਵੀ ਆਪਣੇ ਦੋ ਸੀਨੀਅਰ ਲੀਡਰ ਸਾਹਿਬਾਨ ਨੂੰ ਬੇਨਤੀ ਕੀਤੀ ਸੀ ਕਿ ਇਸ ਮਾਮਲੇ ਨੂੰ ਤੁਸੀਂ ਢਿੱਲਾ ਨਾ ਸਮਝੋ, ਇਸ 'ਤੇ ਐਕਸ਼ਨ ਫੌਰਨ ਲਵੋ। ਪਰ ਮੈਨੂੰ ਉਹ ਤੱਤਾ ਸਮਝਦੇ ਨੇ, ਛੇਤੀ ਸੁਭਾਅ ਵਾਲਾ ਸਮਝਦੇ ਨੇ, ਠੰਡਾ ਨਹੀਂ ਸਮਝਦੇ ਤੇ ਕਹਿੰਦੇ ਕੋਈ ਨਹੀਂ, ਤੁਸੀਂ ਠੰਡੇ ਰਹੋ, ਅਸੀਂ ਕਰ ਲਾਂਗੇ। ਮੈਂ ਕਿਹਾ, ਚਲੋ ਠੀਕ ਹੈ, ਕਰ ਲਓ, ਕਰ ਲਓ। ਹੁਣ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੀਆਂ ਸੰਸਥਾਵਾਂ ਭਾਵੇਂ ਉਹ ਕਿੰਨੀਆਂ ਵੱਡੀਆਂ ਨੇ, ਉਹ ਇਹਨਾਂ ਦਾ ਸਾਥ ਦੇਣ ਤੇ ਉਹਨਾਂ ਦੇ ਖਿਲਾਫ ਅਕਾਲ ਤਖਤ ਦੇ ਉੱਤੇ ਸ਼ਿਕਾਇਤ ਲਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਜਿਹੜਾ ਫੈਸਲਾ ਹੈ, ਜੋ ਇਹ ਆਦੇਸ਼ ਜਾਰੀ ਹੋਏ ਨੇ, ਇਹ ਕੌਮ ਨੂੰ ਦੁਵਿਧਾ ਚ ਪਾਉਣ ਵਾਲੇ ਨੇ?
ਦੁਬਿਧਾ ਨਹੀਂ ਪਾਉਣ ਵਾਲੇ, ਕਮਜ਼ੋਰ ਕਰਨ ਵਾਲੇ ਨੇ। ਇਹ ਕਮਜ਼ੋਰ ਕਰਨ ਵਾਲੇ ਨੇ। ਦੁਬਿਧਾ ਤੇ ਉਹਨਾਂ ਵਾਸਤੇ ਹੋਏਗੀ ਜਿਹੜੇ ਪੰਥਕ ਨਹੀਂ। ਸਾਨੂੰ ਕੀ, ਸਾਨੂੰ ਤਾਂ ਕੋਈ ਦੁਬਿਧਾ ਨਹੀਂ ਹੈ। ਮੈਂ ਅੱਜ ਕੋਸ਼ਿਸ਼ ਕੀਤੀ ਹੈ ਟੈਲੀਫੋਨ ਤੇ ਗੱਲ ਕਰਾਂ ਪ੍ਰਧਾਨ ਨਾਲ, ਬਈ ਬੜੀਆਂ ਤੂੰ ਆਪਣੀਆਂ ਦੱਸਦਾ ਸੀ ਜੀ ਮੇਰੇ ਫਲਾਣੇ ਲੀਡਰ ਮੇਰੇ ਭਰਾਵਾਂ ਵਰਗੇ ਨੇ, ਮਹੇਸ਼ਇੰਦਰ ਸਿੰਘ ਮੇਰਾ ਕੁੜਮ ਹੈ, ਫਲਾਣੇ ਢੀਂਗ ਹੈ, ਤੇ ਤੁਹਾਨੂੰ ਸਰਦਾਰ ਜੀ ਉਹਨਾਂ ਨਾਲ ਰਹਿੰਦਾ ਹੈ ਅਕਲ ਨਹੀਂ ਆਈ ਵੀ ਕੀ ਫੈਸਲਾ ਸੁਣਾ ਰਿਹਾ। ਤੁਸੀਂ ਇਹ ਮਤ ਸਮਝੋ ਬਈ ਤੁਹਾਡੇ ਬਗੈਰ, ਤੁਹਾਡੀ ਰਜ਼ਾਮੰਦੀ ਬਗੈਰ ਤੁਹਾਡੇ ਉਹ ਗ੍ਰੰਥੀ ਜਿਹੜੇ ਨੂੰ ਫੈਸਲਾ ਸੁਣਾ ਜਾਣ। ਜਿਸ ਗ੍ਰੰਥੀ ਨੇ ਫੈਸਲਾ ਸੁਣਾਇਆ ਉਹਦੇ ਕੋਲ ਪੁੱਛੋ ਤੇਰੇ ਪਰਿਵਾਰ ਸਿੱਖੀ ਹੈਗੀ? ਗੁਰਮੀਤ ਸਿੰਘ ਜਿਹੜਾ ਬੜਾ ਚੌਧਰੀ ਬਣਿਆ ਹੋਇਆ ਲਖਨਊ ਵਾਲਾ, ਉਹਨਾਂ ਕੋਲ ਤੂੰ ਤੇਰੇ ਦਸੀਏ ਤੂੰ ਇੱਕ ਲੈਟਰ ਪੈਡ ਛਪਵਾ ਕੇ ਤੇ ਪਿਛਲੇ 25 ਸਾਲ ਤੋਂ ਪਟਨਾ ਸਾਹਿਬ ਕਮੇਟੀ ਦਾ ਮੈਂਬਰ ਬਣਿਆ ਆਇਆ ਹੈ, ਯੂਪੀ ਸਿੱਖ ਪ੍ਰਤੀਨਿਧੀ ਬੋਰਡ ਦਾ ਬੋਰਡ ਲਾ ਕੇ। ਔਰ ਹਰਪਾਲ ਸਿੰਘ ਜੌਹਲ ਨੂੰ ਪੁੱਛੋ ਜਿਹੜਾ ਚੰਦੂ ਮਾਜਰਾ ਦਾ ਹੈਗਾ ਚੇਲਾ, ਬਈ ਤੂੰ ਉੱਥੋਂ ਦਿਵਾਲੀਆ ਕੱਢ ਕੇ ਆਸਨਸੋਲ ਪਟਨਾ ਸਾਹਿਬ ਆ ਕੇ ਬਹਿ ਗਿਆ ਹੈ। ਦੱਸ।
ਉੱਥੋਂ ਹੀ ਮਾਲ ਖਾਂਦਾ ਪਿਆ, ਨਾਲੇ ਰਹਿੰਦਾ ਪਿਆ ਪਟਨਾ ਸਾਹਿਬ। ਔਰ ਤੁਸੀਂ ਸ਼ਰਾਰਤੀ ਹੋ ਸਾਰੇ ਇਸ ਮਾਮਲੇ ਦੇ ਵਿੱਚ ਕਰਨ ਵਾਸਤੇ। ਤੁਹਾਡੇ ਪਿੱਛੇ ਕੌਣ ਹੈ, ਮੈਂ ਹਾਲੇ ਨਹੀਂ ਦੱਸਣਾ। ਮੈਂ ਜਾਣਦਾ ਸਭ, ਪਰ ਮੈਂ ਦੱਸਾਂਗਾ ਪ੍ਰਧਾਨ ਸਾਹਿਬ ਨੂੰ ਕੱਲਿਆਂ ਕਮਰੇ 'ਚ।
ਤੁਸੀਂ ਹੁਣੀ ਇੱਕ ਗੱਲ ਕਹੀ ਹੈ ਕਿ ਕੁਝ ਤਾਕਤਾਂ ਲੱਗੀਆਂ ਨੇ ਜਿਹੜੀਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ, ਸੁਖਬੀਰ ਸਿੰਘ ਬਾਦਲ ਨੂੰ ਖਤਮ ਕਰਨੇ ਚਾਹੁੰਦੇ ਨੇ। ਕਿਹੜੀਆਂ ਤਾਕਤਾਂ ਨੇ? ਰਾਜਨੀਤਿਕ ਤਾਕਤਾਂ ਨੇ, ਧਾਰਮਿਕ ਤਾਕਤਾਂ ਨੇ?
ਧਾਰਮਿਕ, ਜਿਹੜੀਆਂ ਰਾਜਨੀਤਿਕ ਪਾਰਟੀਆਂ ਦੀਆਂ ਗੱਲਾਂ ਮੰਨਦੀਆਂ ਨੇ, ਜਿਹੜੀ ਰਾਜਨੀਤਿਕ ਪਾਰਟੀਆਂ ਦੀਆਂ ਗੱਲਾਂ ਮੰਨਦੀਆਂ ਹਨ ਧਾਰਮਿਕ, ਉਹ ਹੈਗੀਆਂ। ਦਿੱਲੀ ਕੌਣ ਹੈਗਾ ਇਹਨਾਂ ਦੇ ਪਿੱਛੇ? ਔਰ ਮੈਂ ਇਹ ਗੱਲ ਕਹਿ ਦੇਣਾ ਚਾਹੁੰਦਾ ਰਾਜਨੀਤਿਕ ਪਾਰਟੀਆਂ ਨੂੰ, ਤੁਹਾਡੀ ਇਸ ਗੱਲ ਨਾਲ ਤੁਸੀਂ ਕਮਜ਼ੋਰ ਹੋਵੋਗੇ, ਸਿੱਖਾਂ ਦੀ ਨਫ਼ਰਤ ਤੁਹਾਡੇ ਵਾਸਤੇ ਜ਼ਿਆਦਾ ਜਾਏਗੀ। ਅਕਾਲੀ ਦਲ ਤੇ ਚੜ੍ਹਦੀ ਕਲਾ ਜਾਏਗਾ। ਪਰ ਮੈਂ ਇਹ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਵਾਂ ਬਈ ਚਲੋ ਹਾਲੇ ਨਹੀਂ ਕਹਿੰਦਾ, ਪਰ ਸਾਨੂੰ ਜਿਤਨੇ ਬੁੱਧੀਜੀਵੀ ਹੈਗੇ ਨਾ, ਉਹਨਾਂ ਸਾਰਿਆਂ ਦਾ ਇਕੱਠ ਕਰਨਾ ਚਾਹੀਦਾ, ਸਾਰਿਆਂ ਦਾ। ਮੈਂ ਸਮਝਦਾ ਜਿਹੜਾ ਬੁੱਧੀਜੀਵੀ ਇਸ ਕੰਮ ਦੇ ਹੱਕ ਵਿੱਚ ਜਾਏਗਾ, ਉਹ ਬੁੱਧੀਜੀਵੀ ਨਹੀਂ, ਉਹ ਸਿੱਖ ਨਹੀਂ ਹੈ। ਇਹ ਨਹੀਂ ਦੇਖਣਾ ਚਾਹੀਦਾ ਇਹ ਸਾਡਾ, ਇਹ ਫਲਾਣਾ ਫਲਾਣਾ, ਇਹ ਪੰਥਕ ਇਸ਼ੂ ਹੈ। ਇਸ ਪੰਥਕ ਇਸ਼ੂ ਦੇ ਉੱਤੇ ਮੈਂ ਧਾਮੀ ਸਾਹਿਬ ਨੂੰ ਬੇਨਤੀ ਕਰਾਂਗਾ, ਜਿਤਨੇ ਬੁੱਧੀਜੀਵੀ ਤੁਸੀਂ ਪਾਏ 350 ਸਾਲਾ ਸ਼ਤਾਬਦੀ ਮਨਾਉਣ ਵਾਸਤੇ, ਜਿਹੜੇ ਬਾਹਰ ਰਹਿ ਗਏ ਨੇ, ਉਹਨਾਂ ਨੂੰ ਪਾਓ। ਨਾ ਮੈਂ ਲੈ ਦੇਣਾ Sardar Gurtej Singh IAS, Sardar Gurdarshan Singh Dhillon, doctor SP Singh. Doctor SP Singh ਤੇ ਗੁਰਦਰਸ਼ਨ ਪੰਥ ਦੀ ਗੱਲ ਕਰਨ ਵਾਲੇ ਨੇ, ਸਰਦਾਰ ਗੁਰਤੇਜ ਸਿੰਘ ਸਿੱਖੀ ਦੀ ਗੱਲ ਕਰਨ ਵਾਲੇ ਨੇ। ਸਾਡੇ ਨਾਲ ਨਹੀਂ ਵਿਚਾਰ ਮਿਲਦੇ, ਕੋਈ ਗੱਲ ਨਹੀਂ, ਪਰ ਸਿੱਖ ਮਸਲਿਆਂ ਵਾਸਤੇ ਤੇ ਸਾਨੂੰ ਇਹ ਜਿਹੀਆਂ ਕਮੇਟੀਆਂ 'ਚ ਪਾਉਣੇ ਚਾਹੀਦੇ ਨੇ। ਔਰ ਇਹਨਾਂ ਸਾਰਿਆਂ ਦੀ ਮੀਟਿੰਗ ਇਸ ਇਸ਼ੂ ਦੇ ਉੱਤੇ, ਪਟਨਾ ਸਾਹਿਬ ਦੇ ਇਸ਼ੂ ਤੇ ਧਾਮੀ ਸਾਹਿਬ ਨੂੰ ਫੌਰਨ ਬੁਲਾਉਣੀ ਚਾਹੀਦੀ ਹੈ।
ਤੁਹਾਨੂੰ ਲੱਗਦਾ ਹੈ ਕਿ ਇਸ ਮਾਮਲੇ ਦੇ ਉੱਤੇ, ਜਿਵੇਂ ਤੁਸੀਂ ਕਹਿੰਦੇ ਹੋ ਕਿ ਸਾਰੇ ਸਿੱਖ ਬੁੱਧੀਜੀਵੀ ਬੈਠਣੇ ਚਾਹੀਦੇ ਨੇ, ਇਸ ਮਾਮਲੇ ਦਾ ਨਿਚੋੜਾ ਕੀ ਨਿਕਲੇ, ਇਹਦਾ ਨਿਬੇੜਾ ਕਿਵੇਂ ਹੋਵੇ? ਕਿਉਂਕਿ ਦੋ ਵੱਡੀਆਂ ਧਾਰਮਿਕ ਸੰਸਥਾਵਾਂ ਸਾਡੀਆਂ, ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਤਖਤ ਪਟਨਾ ਸਾਹਿਬ, ਇਹ ਇੱਕ ਤਰੀਕੇ ਨਾਲ ਆਹਮਣੇ ਸਾਹਮਣੇ ਖੜੀਆਂ ਨਜ਼ਰ ਆਉਂਦੀਆਂ ਨੇ।
ਕੋਈ ਆਹਮਣੇ ਸਾਹਮਣੇ ਨਹੀਂ ਹੈਗੇ। ਇਹ ਬੁੱਧ ਹੈਗਾ ਪਟਨਾ ਸਾਹਿਬ ਕਮੇਟੀ ਦਾ ਫੈਸਲਾ। ਪਾਣੀ ਦਾ ਬੁਲਬੁਲਾ ਹੁੰਦਾ ਨਾ, ਇੱਕ ਸਕਿੰਟ 'ਚ ਖਤਮ ਹੋ ਜਾਂਦਾ। ਇਹ ਉਹ ਹੈ। ਅਕਾਲ ਤਖਤ ਨਾਲ ਥੋੜ੍ਹੀ ਕੋਈ ਮੱਥਾ ਲਾ ਸਕਦੇ ਨੇ। ਅਕਾਲ ਤਖਤ ਸਾਹਿਬ ਹੁਣ ਫੈਸਲਾ ਲੈਣ, ਕਿਸੇ ਕੋਲ ਡਰਨ ਨਾ।
ਤੁਹਾਨੂੰ ਪਤਾ ਹੈ, 2003 ਦੇ ਵਿੱਚ ਪੰਜ ਜਥੇਦਾਰਾਂ ਨੇ ਮੀਟਿੰਗ ਕਰਕੇ ਫੈਸਲਾ ਕੀਤਾ ਹੋਇਆ ਹੈ। ਉਹਦੇ 'ਚ ਪਟਨਾ ਸਾਹਿਬ ਦਾ ਜਥੇਦਾਰ ਵੀ ਸ਼ਾਮਲ ਹੈ, ਹਜ਼ੂਰ ਸਾਹਿਬ ਦਾ ਵੀ ਸ਼ਾਮਲ ਹੈ, ਤਿੰਨੇ ਤਖਤ, ਅਕਾਲ ਤਖਤ ਸਾਹਿਬ, ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਤੇ ਦਮਦਮਾ ਸਾਹਿਬ। ਇਹਨਾਂ ਨੇ ਕਿਹਾ ਹੋਇਆ ਹੈ ਕਿ ਪੰਥਕ ਇਸ਼ੂ ਮਸਲਾ ਉਹ ਸਿਰਫ ਅਕਾਲ ਤਖਤ ਤੇ ਡਿਸਕਸ ਹੋਏਗਾ। ਕਿਸੇ ਦੇ ਲੋਕਲ ਕੋਈ ਮਸਲੇ ਹੈਗੇ, ਉਹ ਆਪਣੇ ਤਖਤ ਸਾਹਿਬਾਨ ਨਿਪਟਾ ਸਕਦੇ ਨੇ। ਇਹ ਸਰਾਸਰ ਜਿਹੜਾ ਹੁਕਮਨਾਮਾ ਨਿਕਲਿਆ ਹੋਇਆ ਹੈ ਅਕਾਲ ਤਖਤ ਤੋਂ, ਉਹਦੀ ਉਲੰਘਣਾ ਹੈ, ਉਹਦੀ ਲਪੇਟ ਚ ਆਉਣਗੇ, ਭਾਵੇਂ ਪ੍ਰਧਾਨ ਆਵੇ, ਭਾਵੇਂ ਸਕੱਤਰ ਆਵੇ, ਭਾਵੇਂ ਕੋਈ ਆਵੇ। ਇਸ ਵਾਸਤੇ ਇਸ ਐਕਸ਼ਨ ਅਕਾਲ ਤਖਤ ਸਾਹਿਬ ਦੇ ਹੋਣਾ ਚਾਹੀਦਾ ਹੈ ਔਰ ਪ੍ਰਧਾਨ ਸਾਹਿਬ ਨੂੰ ਪੂਰੀ ਸਪੋਰਟ ਹੋਣੀ ਚਾਹੀਦੀ ਉਹਨਾਂ ਦੀ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਪਰਮਜੀਤ ਸਿੰਘ ਸਰਨਾ। ਕੈਮਰਾਮੈਨ ਸ਼ਸ਼ੀ ਦੇ ਨਾਲ ਹਰਪ੍ਰੀਤ ਸਿੰਘ, PTC news, Delhi.